ਦਲਜੀਤ ਸਿੰਘ ਜੀ, ਜਿੰਨੇ ਵੀ ਦੁਨੀਆ ਦੇ ਇੰਗਲਿਸ਼ ਅਖਬਾਰ, ਨਿਊਜ਼ਪੇਪਰ, ਮੀਡੀਆ ਹੈ, ਉਹਨਾਂ ਵਿੱਚ ਲਗਾਤਾਰ ਖਬਰਾਂ ਚਲਾਈਆਂ ਜਾ ਰਹੀਆਂ ਨੇ ਕਿ ਤੀਜੀ ਵਰਲਡ ਵਾਰ ਹੈ ਜਿਹੜੀ, ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਕੀ ਸਾਰਾ ਮਸਲਾ ਹੈ ਜੋ ਕਾਫੀ ਦੇਸ਼ਾਂ ਦੇ ਵਿੱਚ ਚੱਲਦਾ ਪਿਆ ਹੈ? ਕੀ ਹਮਲੇ ਹੋ ਰਹੇ ਨੇ ਇਹ ਕਹਿ ਲਓ ਕਿ ਰੈੱਡ ਸੀ ਦੇ ਵਿੱਚ? ਇਸ ਸਾਰੇ ਘਟਨਾਕ੍ਰਮ ਨੂੰ ਸਾਡੇ ਦਰਸ਼ਕਾਂ ਦੇ ਅੱਗੇ ਖੋਲ੍ਹ ਕੇ ਰੱਖੋ ਜੀ।
ਹਾਂਜੀ, ਬਿਲਕੁਲ ਬਿਲਕੁਲ, ਤੁਹਾਡੀ ਗੱਲ ਜਿਹੜੀ ਹੈ ਉਹ ਬਿਲਕੁਲ ਸਹੀ ਹੈ। ਬਹੁਤ ਸਾਰੇ ਇੰਗਲਿਸ਼ news ਚੈਨਲਸ ਦੇ ਉੱਤੇ ਇਹ ਅਨੁਮਾਨ ਜਿਹੜੇ ਨੇ ਲਾਏ ਜਾ ਰਹੇ ਆ ਕਿ ਕੀ ਇਹ ਸ਼ੁਰੂਆਤ ਹੈ ਤੀਜੀ ਜੰਗ ਦੀ, ਕਿਉਂਕਿ ਜਿਹੋ ਜਿਹੇ ਹਾਲਾਤ ਬਣਦੇ ਜਾ ਰਹੇ ਨੇ ਨਾ ਦੀਪਨ, ਬਾਹਰਲੇ ਦੇਸ਼ਾਂ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ, ਪੂਰੀ ਜੀਓਪੋਲਿਟਿਕਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਅੰਤਰਰਾਜੀ ਪੱਧਰ ਦੇ ਉੱਤੇ ਹੋ ਕੀ ਕੀ ਰਿਹਾ। ਇੱਕ ਤਾਂ ਯੂਕਰੇਨ ਤੇ ਰਸ਼ੀਆ ਦਾ ਜਿਹੜਾ ਹੈਗਾ ਆਪਣੇ ਕਨਫਲਿਕਟ ਪਿਛਲੇ ਡੇਢ ਸਾਲ ਤੋਂ ਚੱਲ ਰਿਹਾ ਹੈ, ਲਗਾਤਾਰ ਬੰਬਾਰੀ ਹੋ ਰਹੀ ਹੈ। ਸੋ ਇਹਦੇ ਚਲਦਿਆਂ ਚਲਦਿਆਂ ਦੂਸਰਾ ਕਨਫਲਿਕਟ ਜਿਹੜਾ ਹੈਗਾ ਉਹ ਇਜ਼ਰਾਈਲ ਦਾ ਪੈਲਸਤੀਨ ਦੇ ਨਾਲ ਹੋ ਗਿਆ, ਜਿੱਥੇ ਲਗਾਤਾਰ ਬੰਬ ਬਰਸਾਏ ਜਾ ਰਹੇ ਨੇ। ਤੇ ਹੁਣ ਤੀਜਾ ਵੱਡਾ ਕਨਫਲਿਕਟ ਜਾਂ ਕਹਿ ਲਈਏ ਘਟਨਾਕ੍ਰਮ ਜਿਹੜਾ ਉਹ ਰੈੱਡ ਸੀ ਦੇ ਵਿੱਚ ਦੇਖਣ ਨੂੰ ਸਾਹਮਣੇ ਆਇਆ। ਰੈੱਡ ਸੀ ਉਹ ਸਮੁੰਦਰੀ ਖੇਤਰਫਲ ਕਹਿ ਲਈਏ, ਉਹ ਜਗ੍ਹਾ ਜਿੱਥੋਂ ਵਿਸ਼ਵ ਭਰ ਦਾ ਬਾਰਾਂ ਪਰਸੈਂਟ ਜਿਹੜਾ ਹੈਗਾ ਸ਼ਿਪਾਂ ਰਾਹੀਂ ਸਮਾਨ ਆਯਾਤ ਨਿਰਯਾਤ ਹੁੰਦਾ ਹੈ। ਉਹ ਇੱਕ ਇਸ ਤਰੀਕੇ ਦਾ ਹੈ ਜੋ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਵੀ ਰਹੇ ਹਾਂ ਤਾਂ ਕਿ ਆਸਾਨੀ ਦੇ ਨਾਲ ਸਮਝ ਆ ਜਾਵੇ। ਸੋ ਇੱਕ ਆਪਾਂ ਇਹ ਕਹਿ ਸਕਦੇ ਵੀ ਇੱਕ ਟਾਈਟ ਵੈਸਲ ਨਦੀ ਦੇ ਵਾਂਗ ਇੱਕ ਜਗ੍ਹਾ ਲੰਘਦੀ ਹੈ ਜਿਹੜੀ ਸਮੁੰਦਰ ਦੇ ਵਿੱਚੋਂ ਦੀ ਹੋ ਕੇ ਲੰਘਦੀ ਹੈ। ਤੇ ਇਹ ਪੈਂਦਾ ਜਿੱਦਾਂ ਆਪਾਂ ਇਹ ਕਹਿ ਲਈਏ ਵੀ ਭੋਲੇ ਦੇ ਘਰ ਨੂੰ ਜਾਣਾ ਹੋਵੇ ਤੇ ਉੱਪਰੋਂ ਦੀ ਜਾਈਏ ਤੇ ਉਹ ਪੈ ਜਾਏ ਦਸ ਕਿਲੋਮੀਟਰ, ਤੇ ਆ ਵਿੱਚੋਂ ਦੀ ਜਿਹੜੀ ਫਿਰਨੀ ਦੇ ਵਿੱਚੋਂ ਦੀ ਜਗ੍ਹਾ ਲੰਘਦੀ ਹੈ ਤੇ ਡੇਢ ਕਿਲੋਮੀਟਰ ਇੱਥੋਂ ਪੈ ਜਾਂਦਾ। ਸੋ ਆਪਾਂ ਫਿਰ ਇਹ ਕਹਿੰਦੇ ਵੀ ਚੱਲ ਉੱਪਰੋਂ ਦੀ ਘੁੰਮ ਘੁੰਮ ਕੇ ਕਿਉਂ ਜਾਣਾ, ਇੱਥੋਂ ਦੀ ਚਲੇ ਜਾਂਦੇ ਆ। ਸੋ ਇਹ ਰੈੱਡ ਸੀ ਦਾ ਜਿਹੜਾ ਮਾਹੌਲ ਹੈਗਾ ਕਿ ਉੱਥੋਂ ਬਾਰਾਂ ਪਰਸੈਂਟ ਜਿਹੜੇ ਨੇ ਦੁਨੀਆ ਭਰ ਦੇ ਵੱਖ-ਵੱਖ ਦੇਸ਼ਾਂ ਦੇ ਸ਼ਿਪ ਉੱਥੋਂ ਲੰਘਦੇ ਨੇ। ਉਹਨਾਂ ਦਾ ਉਹਦੇ ਨਾਲ ਇੱਕ ਤਾਂ ਤੇਲ ਬਚਦਾ, ਇੱਕ ਟਾਈਮ ਬਚਦਾ, ਤੇ ਜਿਹੜਾ ਸਮਾਨ ਹੈਗਾ ਜੋ ਵੀ ਭਾਵੇਂ ਕਿਤੇ ਯੂਕੇ ਨੂੰ ਆ ਰਿਹਾ, ਯੂਰਪ ਨੂੰ ਆ ਰਿਹਾ ਜਾਂ ਫਿਰ ਏਸ਼ੀਆ ਨੂੰ ਜਾ ਰਿਹਾ, ਉਹ ਬਹੁਤ ਜਲਦੀ ਪਹੁੰਚ ਜਾਂਦਾ। ਸੋ ਉਹ ਰੈੱਡ ਸੀ ਦੇ ਜਿਹੜਾ ਨਾਲ ਮੁਲਕ ਲੱਗਦਾ ਹੈ ਯਮਨ, ਯਮਨ ਜਿਹੜਾ ਮੁਲਕ ਹੈ ਉਹਦੇ ਵਿੱਚ ਉਹਨਾਂ ਦੇ ਆਪਣੇ ਮਤਲਬ ਕਿ ਕਨਫਲਿਕਟ ਤਾਂ ਚਲੋ ਹਰ ਇੱਕ ਮੁਲਕ ਦੇ ਆਪਣੇ ਹੈਗੇ ਨੇ, ਹੁਣ ਭਾਰਤ ਦੇ ਵੀ ਤੇ ਹੈਗੇ ਆ। ਸੋ ਯਮਨ ਦੇ ਵਿੱਚ ਇੱਕ ਆਪਾਂ ਕਹਿ ਲਈਏ ਵੀ ਇੱਕ ਲੜਾਕਾ ਫੋਰਸ ਹੈ ਜਿਹਨੂੰ ਹੂਥੀ ਰੈਬਲਸ ਕਿਹਾ ਜਾਂਦਾ ਹੈ, ਹੂਥੀ ਲੜਾਕੇ, ਜੋ ਕਿ ਇਹਨਾਂ ਬਾਰੇ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ ਪਹਿਲਾਂ, ਫਿਰ ਆਪਾਂ ਗੱਲ ਅੱਗੇ ਤੋਰਾਂਗੇ। ਸੋ ਹੂਥੀ ਰੈਬਲਸ ਕੌਣ ਨੇ? ਇੱਕ ਇਸਲਾਮਿਕ ਟੈਰਰਿਸਟ ਗਰੁੱਪ ਹੈ, ਆਪਾਂ ਇਸ ਤਰ੍ਹਾਂ ਵੀ ਕਹਿ ਲਈਏ ਜਾਂ ਫਿਰ ਕਹਿ ਲਈਏ ਖਾੜਕੂ ਗਰੁੱਪ ਹੈ, ਜੋ ਕਿ ਯਮਨ ਦੇ ਵਿੱਚ ਹੈ, ਮਤਲਬ ਯਮਨ ਤੋਂ ਉਹ ਜਿਹੜਾ ਬਣਿਆ, ਪਰ ਉਹ ਯਮਨ ਦੀ ਜਿਹੜੀ ਮੌਜੂਦਾ ਸਰਕਾਰ, ਮੌਜੂਦਾ ਸਿਸਟਮ ਹੈ, ਉਹਦੇ ਖਿਲਾਫ ਨੇ ਉਹ। ਸੋ ਸਮੇਂ-ਸਮੇਂ ਦੇ ਉੱਤੇ ਜਿਹੜੇ ਹੂਥੀ ਰੈਬਲਸ ਨੇ ਉਹ ਰੈੱਡ ਸੀ ਦੇ ਵਿੱਚੋਂ ਲੰਘਣ ਵਾਲੇ ਸ਼ਿਪਸ ਜਿਹੜੇ ਨੇ ਵੱਖ-ਵੱਖ ਦੇਸ਼ਾਂ ਦੇ ਭਾਵੇਂ ਹੋਣ, ਪਿਛਲੇ ਮਹੀਨੇ ਦੇ ਵਿੱਚ ਤੁਸੀਂ ਸੁਣਿਆ ਹੋਊਗਾ ਸ਼ਾਇਦ ਕਿ ਭਾਰਤੀ ਸ਼ਿਪਾਂ ਦੇ ਉੱਤੇ ਵੀ ਹਮਲਾ ਹੋਇਆ। ਸੋ ਹੂਥੀ ਰੈਬਲਸ ਕੀ ਕਰਦੇ ਨੇ, ਉੱਥੋਂ ਲੰਘਦੇ ਹੋਏ ਸ਼ਿਪਾਂ ਨੂੰ ਲੁੱਟਦੇ ਨੇ, ਉਹਨਾਂ ਦੇ ਉੱਤੇ ਹਮਲੇ ਕਰਦੇ ਨੇ। ਸੋ ਇਹ ਉਹ ਉਹਨਾਂ ਦਾ ਕੰਮ ਹੈਗਾ। ਤੇ ਤੁਹਾਨੂੰ ਇੱਕ ਇੰਟਰਸਟਿੰਗ ਫੈਕਟ ਮੈਂ ਦੱਸਣ ਜਾ ਰਿਹਾ ਕਿ ਜਦੋਂ ਤੱਕ ਅਮਰੀਕਾ ਦੇ ਵਿੱਚ ਟਰੰਪ ਪ੍ਰਸ਼ਾਸਨ ਸੀ, ਯਾਨੀ ਕਿ ਜਿਹੜੇ ਡੋਨਲਡ ਟਰੰਪ ਰਾਸ਼ਟਰਪਤੀ ਸੀ, ਤਾਂ ਉਸ ਵੇਲੇ ਤੱਕ ਅਮਰੀਕਾ ਨੇ ਹੂਥੀ ਰੈਬਲਸ ਨੂੰ ਅੱਤਵਾਦੀ ਗਰੁੱਪਸ ਦੇ ਵਿੱਚ ਜਿਹੜਾ ਪਾਇਆ ਹੋਇਆ ਸੀਗਾ, ਯਾਨੀ ਕਿ ਉਹ ਲਿਸਟ ਜਿਹੜੀ ਅਮਰੀਕਾ ਬਣਾਉਂਦਾ ਨਾ ਵਰਲਡ ਵਾਈਡ ਕਿ ਕਿਹੜੇ-ਕਿਹੜੇ ਗਰੁੱਪ ਨੇ, ਉਹਦੇ ਵਿੱਚ ਹੂਥੀ ਰੈਬਲਸ ਨੂੰ ਪਾਇਆ ਹੋਇਆ ਸੀ। ਮਤਲਬ ਕਿ ਜਦੋਂ ਤੱਕ ਡੋਨਲਡ ਟਰੰਪ ਸੀ, ਹੂਥੀ ਰੈਬਲਸ ਅਮਰੀਕਾ ਵਾਸਤੇ ਟੈਰਰਿਸਟ ਸੀਗੇ, ਅੱਤਵਾਦੀ ਸੀ। ਪਰ ਇਹਦੇ ਵਿੱਚ ਜਿਹੜੀ ਫੈਕਟ ਜਿਹੜਾ ਅਗਲਾ ਮੈਂ ਤੁਹਾਨੂੰ ਦੱਸਣ ਲੱਗਿਆ, ਜਿਹੜੀ ਇੰਟਰਸਟਿੰਗ ਫੈਕਟ ਜਿਹੜਾ ਹੈਗਾ ਕਿ ਜੋ ਬਾਈਡਨ ਦੇ ਆਉਣ ਤੋਂ ਬਾਅਦ ਹੂਥੀ ਰੈਬਲਸ ਨੂੰ ਅਮਰੀਕਾ ਨੇ ਉਸ ਲਿਸਟ ਦੇ ਵਿੱਚੋਂ ਕੱਢ ਦਿੱਤਾ ਸੀ ਟੈਰਰਿਸਟ, ਕਿ ਇਹ ਹੁਣ ਟੈਰਰਿਸਟ ਨਹੀਂ ਹੈਗੇ। ਸੋ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਗੱਲਬਾਤ ਬਣੀ ਹੈ। ਹੁਣ ਅੱਜ ਉਹੀ ਅਮਰੀਕਾ ਹੂਥੀ ਰੈਬਲਸ ਦੇ ਉੱਤੇ ਏਅਰ ਸਟ੍ਰਾਈਕ ਕਰ ਰਿਹਾ ਹੈਨਾ। ਸੋ ਇਹ ਚੀਜ਼ ਜਿਹੜੀ ਹੈ ਇਸ ਵੇਲੇ ਬਣੀ ਹੋਈ ਹੈ। ਹੁਣ ਕੀ ਗੱਲ ਹੈ, ਹੁਣ ਇਹ ਹੋਇਆ ਕੀ ਅੱਗੇ? ਦੱਸਿਆ ਜਾਂਦਾ ਹੈ ਕਿ ਨਵੰਬਰ ਤੋਂ ਲੈ ਕੇ ਹੁਣ ਤੱਕ ਜਦੋਂ ਆਪਾਂ ਗੱਲ ਕਰ ਰਹੇ ਹਾਂ, ਤਕਰੀਬਨ ਸਤਾਈ ਤੋਂ ਅਠਾਈ ਸ਼ਿਪਾਂ ਦੇ ਉੱਤੇ ਹੂਥੀ ਰੈਬਲਸ ਨੇ ਜਿਹੜੇ ਨੇ ਉਹ ਹਮਲੇ ਕੀਤੇ ਆ। ਉਹ ਡਰੋਨਸ ਰਾਹੀਂ ਕਰਦੇ ਨੇ ਜਾਂ ਫਿਰ ਹੋਰ ਤਰੀਕਿਆਂ ਦੇ ਰਾਹੀਂ, ਮਤਲਬ ਜਿਹੜੇ ਜਿਹੜੇ ਸ਼ਿਪ ਉੱਥੋਂ ਲੰਘ ਰਹੇ ਨੇ ਉਹ ਕਰ ਰਹੇ ਆ। ਸੋ ਹੁਣ ਜਦੋਂ ਇਹ ਜਿਹੜੀ ਸ਼ਿਪਿੰਗ ਹੈ ਜਿਹੜੀ ਇਹ ਪ੍ਰਭਾਵਿਤ ਹੋਣ ਲੱਗੀ, ਜਿਹੜੀ ਕਾਰਗੋ ਜਿਹੜਾ ਜਾ ਰਿਹਾ, ਆਯਾਤ ਨਿਰਯਾਤ ਹੋਣ ਲੱਗਿਆ, ਉਹ ਜਦੋਂ ਪ੍ਰਭਾਵਿਤ ਹੋਣ ਲੱਗਿਆ, ਭਾਰਤੀ ਸ਼ਿਪਾਂ ਤੇ ਹਮਲੇ ਹੋਏ, ਯੂਕੇ ਦਿਆਂ ਦੇ ਉੱਤੇ ਹੋਏ ਜਾਂ ਹੋਰ ਮੁਲਕਾਂ ਦੇ ਹੋਏ। ਸੋ ਇਸ ਤੋਂ ਬਾਅਦ ਹੁਣ ਯੂ ਐਸ ਜਿਹੜਾ ਅਮਰੀਕਾ ਤੇ ਯੂਕੇ ਨੇ ਇਹ ਚਿੰਤਾ ਜਤਾਈ ਵੀ ਭਾਈ ਇਹ ਬਣ ਕੀ ਰਿਹਾ, ਇਹ ਤਾਂ ਹੁਣ ਸਿੱਧੇ ਹੀ ਹੋ ਗਏ ਆ। ਪਹਿਲਾਂ ਕਦੀ ਕਦੀ ਲੁੱਟਦੇ ਸੀ, ਚਲੋ ਥੋੜੇ ਬਹੁਤੇ ਪੈਸੇ ਲੈ ਕੇ ਤੇ ਫਿਰ ਉਹ ਉਹ ਜਿਹੜੇ ਅਗਵਾ ਕੀਤੇ ਹੋਏ ਜਹਾਜ਼, ਕਿਡਨੈਪ ਕੀਤੇ ਹੋਏ, ਉਹਨਾਂ ਨੂੰ ਛੱਡ ਵੀ ਦਿੰਦੇ ਸੀ। ਪਰ ਆ ਹੁਣ ਤਾਂ ਲਗਾਤਾਰ ਹੀ ਹੋ ਗਿਆ ਕੰਮ। ਇਹਦੇ ਨਾਲ ਤੇ ਸਾਰੇ ਜਿਹੜਾ ਵਿਸ਼ਵ ਦਾ ਜਿਹੜਾ ਆਯਾਤ ਨਿਰਯਾਤ ਆ ਉਹਦੇ ਤੇ ਫਰਕ ਪੈ ਰਿਹਾ। ਸੋ ਇਹਨਾਂ ਦੋਨਾਂ ਮੁਲਕਾਂ ਨੇ ਸਲਾਹ ਬਣਾ ਕੇ ਤੇ ਹੂਥੀ ਰੈਬਲਸ ਦੇ ਉੱਤੇ ਪਿਛਲੇ ਹਫਤੇ ਦੀ ਗੱਲ ਹੈ ਜਦੋਂ ਏਅਰ ਸਟ੍ਰਾਈਕ ਕੀਤੀਆਂ, ਮਤਲਬ ਕਿ ਉਹਨਾਂ ਦੇ ਉੱਤੇ ਬੰਬ ਬਰਸਾਉਣੇ ਸ਼ੁਰੂ ਕਰ ਦਿੱਤੇ ਕਿ ਆਓ ਭਾਈ ਸਿੱਧੇ। ਯਮਨ ਦੇ ਬਹੁਤ ਸਾਰੇ ਇਲਾਕੇ ਜਿੱਥੇ ਹੂਥੀ ਰੈਬਲਸ ਜਿਹੜੇ ਨੇ ਉਹਨਾਂ ਦੀ ਗਿਣਤੀ ਵੱਧ ਹੈਗੀ ਹੈ, ਸੋ ਉਹਨਾਂ ਦੇ ਉੱਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ, ਜਿਹਦੇ ਵਿੱਚ ਪੰਜ ਹੂਥੀਜ਼ ਦੀ ਮੌਤ ਵੀ ਹੋ ਗਈ। ਹੁਣ ਇੱਕ ਤੁਹਾਨੂੰ ਮੈਂ ਚੀਜ਼ ਹੁਣ ਹੋਰ ਦੱਸਣ ਲੱਗਿਆ, ਕਿਉਂਕਿ ਦੇਖੋ ਕਿੱਦਾਂ ਬਣਦਾ ਤਾਣਾ ਬੁਣਾ ਕਿਵੇਂ ਬਣਿਆ ਹੋਇਆ ਇਹ। ਹੁਣ ਜਦੋਂ ਹੂਥੀ ਰੈਬਲਸ ਦੇ ਜਿਹੜੇ ਬੁਲਾਰੇ ਨੇ ਉਹ ਆਉਂਦੇ ਆ ਸਾਹਮਣੇ ਇਸ ਅਟੈਕ ਤੋਂ ਬਾਅਦ, ਜਦੋਂ ਪੰਜ ਹੂਥੀ ਮਾਰੇ ਜਾਂਦੇ ਆ, ਉਹ ਬਿਆਨ ਦਿੰਦੇ ਆ ਕਿ ਅਸੀਂ ਸ਼ਿਪਾਂ ਦੇ ਉੱਤੇ ਹਮਲੇ ਕਿਉਂ ਕਰ ਰਹੇ ਆ। ਉਹਨਾਂ ਨੇ ਕਾਰਨ ਦੱਸ ਦਿੱਤਾ। ਕਾਰਨ ਜਾਣਨ ਤੋਂ ਬਾਅਦ ਤੁਸੀਂ ਹੈਰਾਨ ਹੋ ਜਾਓਗੇ ਕਿ ਭਾਈ ਆਹ ਵੀ ਕਾਰਨ ਹੋ ਸਕਦਾ, ਅਸੀਂ ਤੇ ਸਮਝਿਆ ਸੀ ਵੀ ਸ਼ਾਇਦ ਇਹ ਲੁੱਟਣਾ ਹੀ ਚਾਹੁੰਦੇ ਆ ਜਾਂ ਫਿਰ ਇਹ ਚਾਹੁੰਦੇ ਆ ਵੀ ਇੰਨੇ ਪੈਸੇ ਦਿਓ ਤੇ ਛੱਡ ਦਿਆਂਗੇ ਵਗੈਰਾ ਵਗੈਰਾ, ਮਤਲਬ ਲੁਟੇਰੇ ਨੇ। ਉਹ ਕਹਿੰਦੇ ਆ ਕਿ ਅਸੀਂ ਯੂ ਐਸ, ਯੂਕੇ ਜਾਂ ਫਿਰ ਹੋਰ ਮੁਲਕਾਂ ਦੇ ਸ਼ਿਪਾਂ ਦੇ ਉੱਤੇ ਹਮਲੇ ਪ੍ਰੋਟੈਸਟ ਵਜੋਂ ਕਰ ਰਹੇ ਹਾਂ। ਕਿਉਂ? ਕਿਉਂਕਿ ਤੁਸੀਂ ਸਾਰੇ ਇਜ਼ਰਾਈਲ ਦਾ ਸਾਥ ਦੇ ਰਹੇ ਹੋ ਪੈਲਸਤੀਨ ਦੇ ਉੱਤੇ ਹਮਲਾ ਕਰਨ ਦੇ ਵਿੱਚ। ਦੇਖੋ ਕਿਹੜੀ ਗੱਲ ਨਿਕਲ ਕੇ ਬਾਹਰ ਆਉਂਦੀ ਹੈ। ਹੂਥੀਜ਼ ਕਹਿੰਦੇ ਨੇ ਅਸੀਂ ਹਮਲੇ ਤੁਹਾਡੇ ਸ਼ਿਪਾਂ ਦੇ ਉੱਤੇ ਤਾਂ ਕਰ ਰਹੇ ਹਾਂ ਇੱਕ ਪ੍ਰੋਟੈਸਟ ਵਜੋਂ ਕਿ ਤੁਸੀਂ ਜਿਹੜਾ ਇਜ਼ਰਾਈਲ ਦਾ ਸਾਥ ਦੇ ਰਹੇ ਹੋ ਕਿ ਪੈਲਸਤੀਨ ਦੇ ਉੱਤੇ ਹਮਲੇ ਕਰੋ। ਇਹ ਗੱਲ ਬਿਲਕੁਲ ਸੱਚ ਵੀ ਹੈ। ਅਮਰੀਕਾ ਨੇ ਵੀ ਕਿਹਾ ਕਿ ਸਾਡਾ ਜਿਹੜਾ ਇਜ਼ਰਾਈਲ ਹੈ ਉਹ ਸਾਡਾ ਐਲਾਈ ਹੈ, ਅਸੀਂ ਉਹਦਾ ਸਾਥ ਦੇਵਾਂਗੇ। ਉਹਨਾਂ ਨੂੰ ਉਹਨਾਂ ਨੂੰ ਜਿਹੜੀ ਹੈ ਹਰ ਤਰ੍ਹਾਂ ਦੀ ਮਦਦ ਦੇ ਰਿਹਾ, ਉਹਨਾਂ ਨੂੰ ਥਾਪੜਾ ਦਿੱਤਾ ਕਿ ਤੁਸੀਂ ਪੈਲਸਤੀਨ ਦੇ ਉੱਤੇ ਹਮਲੇ ਕਰੋ। ਹੁਣ ਤੁਸੀਂ ਦੇਖੋ ਨਾ, ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਪੈਲਸਤੀਨ ਹਮਾਸ ਦੇ ਹੱਕ ਦੇ ਵਿੱਚ ਆ, ਪਰ ਅੱਜ ਉਹਨਾਂ ਦਾ ਘਾਣ ਹੋ ਰਿਹਾ। ਸੋ ਉਸ ਤੋਂ ਬਾਅਦ ਯੂਕੇ ਦੇ ਜਿਹੜੇ ਪ੍ਰਾਈਮ ਮਿਨਿਸਟਰ ਨੇ ਰਿਸ਼ੀ ਸੁਨਕ, ਉਹਨਾਂ ਨੇ ਵੀ ਇੱਕ ਬਿਆਨ ਜਿਹੜਾ ਹੈਗਾ ਠੋਕ ਵਜਾ ਕੇ ਕਿਹਾ ਸੀ ਕਿ ਅਸੀਂ ਇਜ਼ਰਾਈਲ ਦੇ ਨਾਲ ਖੜੇ ਹਾਂ। ਹਾਲਾਂਕਿ ਇੰਗਲੈਂਡ ਦੇ ਵਿੱਚ ਲੋਕਲ ਬਹੁਤ ਵੱਡੇ ਪ੍ਰੋਟੈਸਟ ਜਿਹੜੇ ਨੇ ਉਹ ਪੈਲਸਤੀਨ ਦੇ ਗਾਜ਼ਾ ਦੇ ਹੱਕ ਦੇ ਵਿੱਚ ਹੋਏ ਕਿ ਉੱਥੇ ਜਿਹੜੀ ਹੈ ਵਾਰ ਬੰਦ ਕੀਤੀ ਜਾਵੇ, ਸੀਜ਼ ਫਾਇਰ ਦਾ ਐਲਾਨ ਕੀਤਾ ਜਾਵੇ, ਤੇ ਅਮਰੀਕਾ ਨੂੰ ਵੀ ਬਹੁਤ ਵਾਰ ਲੋਕਾਂ ਨੇ ਕਿਹਾ ਕਿ ਸੀਜ਼ ਫਾਇਰ ਕਰਾਓ, ਇਹ ਨਹੀਂ ਕਰਵਾ ਰਹੇ। ਅੱਛਾ, ਹੁਣ ਹੁਥੀਜ਼ ਕਹਿੰਦੇ ਵੀ ਸਾਡਾ ਆਹ ਕਾਰਨ ਹੈ ਕਿ ਤੁਸੀਂ ਇਜ਼ਰਾਈਲ ਦਾ ਸਾਥ ਦੇ ਰਹੇ ਹੋ ਤੇ ਅਸੀਂ ਇਹ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਾਂਗੇ। ਤੁਹਾਨੂੰ ਮੈਂ ਜਿਵੇਂ ਪਹਿਲੇ ਦੱਸਿਆ ਕਿ ਹੂਥੀ ਜਿਹੜੇ ਨੇ ਉਹ ਵੀ ਇਸਲਾਮਿਕ ਨੇ, ਤੇ ਇੱਧਰ ਜਿਨ੍ਹਾਂ ਦੇ ਉੱਤੇ ਹਮਲਾ ਹੋ ਰਿਹਾ, ਜਿਹੜੇ ਪੈਲਸਤੀਨ ਦੇ ਲੋਕ ਨੇ, ਗਾਜ਼ਾ ਦੇ ਵਿੱਚ ਜਿਹੜੇ ਲੋਕ ਹੈ, ਉਹ ਵੀ ਇਸਲਾਮਿਕ ਨੇ। ਤੇ ਉਸ ਤੋਂ ਬਾਅਦ ਅਗਲੀ ਤੁਹਾਨੂੰ ਜਿਹੜੀ ਹੋਰ ਚੀਜ਼ ਦੱਸਣ ਲੱਗਿਆ, ਹੂਥੀਜ਼ ਦੀ ਨੇੜਤਾ ਹੈਗੀ ਆ ਹਮਾਸ ਦੇ ਨਾਲ। ਹਮਾਸ ਉਹ ਗਰੁੱਪ ਹੈ ਜਿਹਨੇ ਪਹਿਲਾ ਹਮਲਾ ਚੁੱਪ ਚਪੀਤੇ ਬੈਠਿਆਂ ਬਿਠਾਇਆਂ ਨੇ ਜਿਹੜੀ ਜੰਗ ਛੇੜ ਦਿੱਤੀ, ਜਿਹੜਾ ਇਜ਼ਰਾਈਲ ਦੇ ਉੱਤੇ ਉਹਨਾਂ ਨੇ ਏਅਰ ਸਟ੍ਰਾਈਕ ਕਰਕੇ ਤੇ ਉਹਨਾਂ ਦੇ ਬਹੁਤ ਸਾਰੇ ਲੋਕ ਜਿਹੜੇ ਯਹੂਦੀ ਮਾਰ ਦਿੱਤੇ, ਉਸ ਤੋਂ ਬਾਅਦ ਇਹ ਜੰਗ ਦੀ ਸ਼ੁਰੂਆਤ ਹੋਈ ਹੈ ਨਾ। ਸੋ ਹੂਥੀਜ਼ ਜਿਹੜੇ ਨੇ ਉਹ ਹਮਾਸ ਦੇ ਨੇੜਤਾ ਰੱਖਦੇ ਆ। ਪਰ ਤੁਹਾਨੂੰ ਇੱਕ ਹੋਰ ਮੈਂ ਦੱਸਣ ਲੱਗਿਆ ਇਹਦੇ ਵਿੱਚ ਚੀਜ਼ ਕਿ ਜਿਹੜੇ ਹੂਥੀਜ਼ ਨੇ ਹਮਾਸ ਨਾਲੋਂ ਕਈ ਗੁਣਾ ਜ਼ਿਆਦਾ ਜਿਹੜੇ ਨੇ ਉਹ ਸ਼ਕਤੀਸ਼ਾਲੀ ਨੇ, ਉਹਨਾਂ ਕੋਲ ਟ੍ਰੇਨਿੰਗ ਹੈ, ਮਿਲਟਰੀ ਟ੍ਰੇਨਿੰਗ ਹੈ, ਉਹ ਸਾਰਾ ਕੁਝ ਹੈਗਾ। ਤੇ ਹੁਣ ਜਿਹੜੀ ਇੱਕ ਹੋਰ ਚੀਜ਼ ਹੈ ਕਿ ਬੈਕ ਕੌਣ ਕਰ ਰਿਹਾ ਹੂਥੀਜ਼ ਨੂੰ, ਮਤਲਬ ਕਿ ਇੱਕ ਗਰੁੱਪ ਹੋਵੇ, ਮੰਨ ਲਓ ਉਹ ਗਰੁੱਪ ਹਜ਼ਾਰ ਬੰਦੇ ਦਾ ਵੀ ਹੋਵੇ, ਦੋ ਹਜ਼ਾਰ ਦਾ ਹੋਵੇ, ਪੰਜ ਹਜ਼ਾਰ ਦਾ ਹੋਵੇ, ਦਸ ਹਜ਼ਾਰ ਦਾ ਹੋਵੇ, ਪਰ ਫਿਰ ਵੀ ਉਹਨਾਂ ਨੂੰ ਫਾਈਨੈਂਸ਼ੀਅਲੀ ਜਾਂ ਫਿਰ ਹੋਰ ਤਰੀਕਿਆਂ ਦੀ ਸਪੋਰਟ ਜਿਹੜੀ ਉਹ ਚਾਹੀਦੀ ਹੁੰਦੀ ਹੈ। ਯਮਨ ਦੇ ਤਾਂ ਵਿਰੋਧ ਦੇ ਵਿੱਚ ਨੇ ਹੂਥੀ। ਸੋ ਫਿਰ ਉੱਥੇ ਗੱਲ ਆ ਜਾਂਦੀ ਹੈ ਵੀ ਉਹਨਾਂ ਨੂੰ ਬੈਕਅਪ ਕੌਣ ਕਰ ਰਿਹਾ। ਹੁਣ ਉਹਨਾਂ ਨੂੰ ਬੈਕਅਪ ਜਿਹੜਾ ਮੁਲਕ ਕਰ ਰਿਹਾ ਹੈ ਉਹ ਹੈਗਾ ਜੀ ਈਰਾਨ। ਈਰਾਨ ਜਿਹੜਾ ਹੈ ਉਹ ਹੂਥੀਜ਼ ਨੂੰ ਬੈਕ ਕਰ ਰਿਹਾ, ਤੇ ਜਿਹੜਾ ਈਰਾਨ ਹੈਗਾ ਉਹ ਤੁਹਾਨੂੰ ਸ਼ਾਇਦ ਤੁਸੀਂ ਬਿਆਨਾਂ ਦੇ ਵਿੱਚ ਪਿਛਲੇ ਮਹੀਨਿਆਂ 'ਚ ਇਹ ਗੱਲ ਸੁਣੀ ਹੋਏਗੀ ਜਦੋਂ ਅਟੈਕ ਹੋ ਗਿਆ ਇਜ਼ਰਾਈਲ ਦਾ ਪੈਲਸਤੀਨ ਦੇ ਉੱਤੇ, ਈਰਾਨ ਨੇ ਸਿੱਧੇ ਤੌਰ ਦੇ ਉੱਤੇ ਕਿਹਾ ਸੀ ਕਿ ਅਮਰੀਕਾ ਨੂੰ ਵਾਰਨ ਕੀਤਾ ਸੀ ਕਿ ਆਪ ਬੰਦ ਕਰਾਓ, ਜੇ ਤੁਸੀਂ ਬੰਦ ਨਹੀਂ ਕਰਾਉਂਦੇ ਤੇ ਇਹਦੇ ਸਿੱਟੇ ਭੁਗਤਣ ਲਈ ਤਿਆਰ ਰਹੋ। ਈਰਾਨ ਨੇ ਇਹ ਗੱਲ ਪਹਿਲਾਂ ਕਹੀ ਹੋਈ ਹੈ ਕਿ ਸੀਜ਼ ਫਾਇਰ ਕਰਾਓ, ਸਾਡੇ ਲੋਕਾਂ ਦੇ ਉੱਤੇ ਹਮਲਾ ਹੋ ਰਿਹਾ। ਸੋ ਅਮਰੀਕਾ ਨੇ ਕੋਈ ਗੱਲਬਾਤ ਜਿਹੜੀ ਆ ਉਹ ਨਹੀਂ ਸੁਣੀ ਕਿ ਆਖਰ ਕੀ ਹੋ ਰਿਹਾ ਜਾਂ ਕੌਣ ਕਹਿ ਰਿਹਾ ਸਾਨੂੰ, ਅਸੀਂ ਨਹੀਂ ਪਰਵਾਹ ਕਰਦੇ। ਹੁਣ ਈਰਾਨ ਜਿਹੜਾ ਉਹ ਹੁਥੀਜ਼ ਨੂੰ ਬੈਕ ਕਰ ਰਿਹਾ ਕਿ ਤੁਸੀਂ ਯੂ ਐਸ ਤੇ ਯੂਕੇ ਦੇ ਜਿਹੜੇ ਸ਼ਿਪਸ ਨੇ ਜਾਂ ਫਿਰ ਹੋਰ ਜਿਹੜੇ ਆਉਂਦੇ ਆ, ਮਤਲਬ ਇਹ ਪ੍ਰੋਟੈਸਟ ਵਜੋਂ ਉਹਨਾਂ ਦੇ ਉੱਤੇ ਹਮਲੇ ਕਰੋ ਤਾਂ ਕਿ ਅਸੀਂ ਉਹਨਾਂ ਨੂੰ ਫਾਈਨੈਂਸ਼ੀਅਲੀ ਸੱਟ ਮਾਰੀਏ ਤੇ ਉਹ ਫਿਰ ਦੁਖੀ ਹੋ ਕੇ ਤੇ ਦੂਜੇ ਪਾਸੇ ਹੈ ਪੈਲਸਤੀਨ ਦੇ ਉੱਤੇ ਜਿਹੜਾ ਉਹ ਅਟੈਕ ਬੰਦ ਕਰਨ। ਹੁਣ ਤੁਸੀਂ ਦੇਖੋ ਹੂਥੀਜ਼ ਦਾ ਵੀ ਇਹ ਬਿਆਨ ਆਇਆ। ਹੁਣ ਇਹ ਇਹ ਚਿੰਤਾ ਦਾ ਵਿਸ਼ਾ, ਉਹ ਮਤਲਬ ਕਿ ਇੱਕ ਗਰੁੱਪ ਹੋ ਕੇ ਐਡੇ ਵੱਡੇ ਉਹਨਾਂ ਨੇ ਜਿਹੜਾ ਹੈਗਾ ਬਿਆਨ ਦੇ ਦਿੱਤਾ। ਉਹ ਕਹਿੰਦੇ ਆ ਕਿ ਸਿੱਟੇ ਭੁਗਤਣ ਲਈ ਯੂਕੇ ਤੇ ਯੂ ਐਸ ਏ ਤਿਆਰ ਰਵੇ। ਹੁਣ ਤੁਸੀਂ ਇਹ ਇਹ ਉਹਨਾਂ ਦੀ ਗੱਲ ਦਾ ਮਤਲਬ ਦੇਖੋ ਕੀ ਹੈ ਕਿ ਆਪਾਂ ਤੇ ਕਹਿੰਦੇ ਆ ਕਿ ਅਮਰੀਕਾ ਬੜੀ ਵੱਡੀ ਪਾਵਰ ਹੈ, ਇੰਗਲੈਂਡ ਬਹੁਤ ਵੱਡੀ ਪਾਵਰ ਹੈ, ਫਾਈਵ ਆਈਜ਼ ਦੀ ਗੱਲ ਕਰਦੇ ਆ, ਇਹ ਫਾਈਵ ਆਈਜ਼ ਨੂੰ ਹੀ ਜਿਹੜਾ ਹੈ ਚੁਣੌਤੀ ਦੇ ਰਹੇ ਨੇ। ਇੱਕ ਪਾਸੇ ਜਿਹੜੇ ਉਹਨਾਂ ਦੇ ਉੱਤੇ ਅਟੈਕ ਹੋ ਰਹੇ ਆ, ਉਹਨਾਂ ਦੇ ਬੰਦੇ ਵੀ ਮਾਰੇ ਗਏ ਆ। ਤੇ ਜਿੱਦਣ ਤੁਹਾਨੂੰ ਇੱਕ ਗੱਲ ਜਿਹੜੀ ਮੇਰੀ ਰਹਿ ਗਈ, ਮੈਂ ਤੁਹਾਨੂੰ ਉਹ ਐਡ ਕਰ ਦਿੰਦਾ ਕਿ ਜਿਸ ਦਿਨ ਪੰਜ ਹੂਥੀਸ ਮਾਰੇ ਗਏ ਆ ਨਾ ਜਿਹੜੀ ਯੂ ਐਸ ਤੇ ਯੂਕੇ ਦੀ ਏਅਰ ਸਟ੍ਰਾਈਕ ਦੇ ਵਿੱਚ, ਉਸ ਤੋਂ ਬਾਅਦ ਹੂਥੀਆਂ ਨੇ ਅਗਲੇ ਦਿਨਾਂ ਦੇ ਵਿੱਚ ਯੂ ਐਸ ਦੇ ਸ਼ਿਪ ਦੇ ਉੱਤੇ ਫਿਰ ਹਮਲਾ ਕੀਤਾ। ਇਹ ਨਹੀਂ ਉਹ ਰੁਕੇ ਨਹੀਂ ਹੈਗੇ, ਉਹ ਕਹਿੰਦੇ ਅਸੀਂ ਵੀ ਪਿੱਛੇ ਨਹੀਂ ਹਟਾਂਗੇ। ਹੁਣ ਇਹ ਮਸਲਾ ਜਿਹੜਾ ਉਹ ਭਖਦਾ ਜਾ ਰਿਹਾ, ਕਿਉਂਕਿ ਹੌਲੀ ਹੌਲੀ ਇਹਦੇ ਵਿੱਚ ਦੇਸ਼ ਸ਼ਾਮਲ ਹੁੰਦੇ ਜਾ ਰਹੇ ਨੇ। ਈਰਾਨ ਬੈਕ ਕਰ ਰਿਹਾ, ਯਮਨ ਵਿਰੋਧ ਦੇ ਵਿੱਚ ਹੈ। ਯਮਨ ਇੱਥੋਂ ਤੱਕ ਇਹ ਤਾਂ ਚਲੋ ਕਹਿ ਰਿਹਾ ਭਈ ਸਾਡੇ ਤੁਸੀਂ ਦੇਸ਼ ਦੇ ਵਿੱਚ ਹਮਲੇ ਕਰ ਰਹੇ ਹੋ ਵਗੈਰਾ ਵਗੈਰਾ ਕੁਝ ਹੋ ਰਿਹਾ, ਪਰ ਉਹ ਕਿਤੇ ਨਾ ਕਿਤੇ ਇਸ ਦੇ ਵਿਰੋਧ ਦੇ ਵਿੱਚ ਹੈ। ਹੁਣ ਈਰਾਨ ਜਿਹੜਾ ਉਹ ਇਹਨਾਂ ਦੇ ਜਿਹੜਾ ਹੱਕ ਦੇ ਵਿੱਚ ਆ ਕੇ ਇਹਨਾਂ ਨੂੰ ਬੈਕ ਕਰ ਰਿਹਾ। ਹੁਣ ਯੂ ਐਸ ਏ, ਯੂਕੇ ਜਿਹੜਾ, ਮੈਨੂੰ ਲੱਗਦਾ ਵੀ ਆਉਂਦੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਜਿਹੜੇ ਯੂਰਪੀਅਨ ਮੁਲਕ ਨੇ ਉਹ ਵੀ ਇਹਨਾਂ ਦੇ ਨਾਲ ਆ ਕੇ ਯੂ ਐਸ ਤੇ ਯੂਕੇ ਦੇ ਉਹ ਹਮਲੇ ਕਰਨ ਦੇ ਵਿੱਚ ਆਪਣਾ ਜਿਹੜਾ ਹੈਗਾ ਯੋਗਦਾਨ ਪਾਉਣਗੇ। ਸੋ ਇਹ ਮਸਲਾ ਇਸ ਪਾਸੇ ਨੂੰ ਜਿਹੜਾ ਹੈਗਾ ਉਹ ਭਖਦਾ ਜਾ ਰਿਹਾ। ਹੁਣ ਇਹ ਇਹ ਜਿਹੜੀ ਇਸ ਵੇਲੇ ਦੀ ਸਿਚੁਏਸ਼ਨ ਹੈਗੀ ਆ, ਤੁਸੀਂ ਕੁਝ ਐਡ ਕਰਨਾ ਚਾਹੋ ਜਾਂ ਕੋਈ ਪੁੱਛਣਾ ਚਾਹੋ ਤਾਂ ਉਹ ਪੁੱਛ ਸਕਦੇ ਹੋ ਜੀ।
ਜੀ ਦਲਜੀਤ ਜੀ, ਮੈਂ ਪੁੱਛਣਾ ਚਾਹਾਂਗਾ ਕਿ ਇਸ ਸਾਰੇ ਘਟਨਾਕ੍ਰਮ ਦੇ ਨਾਲ ਕਹਿ ਲਓ ਕਿ ਦੁਨੀਆ ਦੀ ਆਰਥਿਕਤਾ ਦੇ ਉੱਤੇ ਕੀ ਅਸਰ ਪਏਗਾ?
ਦੇਖੋ, ਆਰਥਿਕਤਾ ਦੇ ਉੱਤੇ ਬਹੁਤ ਵੱਡਾ ਅਸਰ ਪੈ ਰਿਹਾ। ਪਿਛਲੇ ਨਵੰਬਰ ਤੋਂ ਲੈ ਕੇ ਜਦੋਂ ਦੇ ਹਮਲੇ ਤੇਜ਼ ਹੋਏ ਨਾ, ਸਤਾਈ ਤੋਂ ਅਠਾਈ ਹਮਲੇ ਕਰ ਦਿੱਤੇ ਆ ਹੂਥੀਜ਼ ਨੇ, ਉਸ ਤੋਂ ਬਾਅਦ ਹੁਣ ਕੀ ਹੋਇਆ? ਹੁਣ ਉਹ ਸਾਰੇ ਆ ਜਿਹੜੀ ਤਸਵੀਰ, ਦੂਜੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਤੁਸੀਂ ਦੇਖੋ ਇਹ ਸਾਰਾ ਸਮਝਾਇਆ ਹੋਇਆ, ਤਾਂ ਕਰਕੇ ਇਹ ਤਸਵੀਰਾਂ ਮੈਂ ਇਹ ਇਹ ਜਿਹੜੀਆਂ ਨੇ ਕੈਪਚਰ ਕੀਤੀਆਂ ਕਿ ਤੁਹਾਨੂੰ ਦੱਸਿਆ ਜਾ ਸਕੇ। ਆ ਪਹਿਲੀ ਜਿਹੜੀ ਤਸਵੀਰ ਦੇ ਵਿੱਚ ਤੁਸੀਂ ਦੇਖਿਆ ਕਿ ਉਹ ਜਿਹੜੇ ਸ਼ਿਪ ਨੇ ਉਹ ਬਹੁਤ ਨੇੜਿਓਂ ਦੀ ਲੰਘ ਕੇ ਆ ਰਹੇ ਆ ਉਸ ਨਹਿਰ ਦੇ ਵਿੱਚੋਂ, ਨਦੀ ਦੇ ਵਿੱਚੋਂ, ਦਰਿਆ ਦੇ ਵਿੱਚੋਂ। ਸੋ ਜੋ ਜੋ ਕਿ ਆਲੇ ਦੁਆਲੇ ਪਰਬਤ ਨੇ ਤੇ ਵਿੱਚ ਉਹ ਲੰਘ ਰਹੀ ਹੈ, ਸੋ ਉਹ ਰੈੱਡ ਸੀ ਦਾ ਹਿੱਸਾ ਹੀ ਆ। ਅੱਛਾ, ਹੁਣ ਜਦੋਂ ਇੱਥੋਂ ਬੰਦ ਹੋ ਗਏ ਤੇ ਸਾਰੇ ਉਹ ਸਮੁੰਦਰੀ ਜਹਾਜ਼ ਉਹ ਉੱਪਰੋਂ ਦੀ ਘੁੰਮ ਕੇ ਜਿਹੜੇ ਆਉਣਗੇ। ਸੋ ਉਹਦੇ ਨਾਲ ਇੱਕ ਤਾਂ ਟਾਈਮ, ਜਿਹੜੀ ਮੈਂ ਪਹਿਲਾਂ ਗੱਲ ਕੀਤੀ ਸ਼ੁਰੂਆਤ ਦੇ ਵਿੱਚ ਟਾਈਮ, ਉਸ ਤੋਂ ਬਾਅਦ ਤੇਲ, ਫਿਰ ਜਿਹੜਾ ਇਹ ਸਾਰਾ ਕੁਝ ਪਹੁੰਚਣਾ ਜਿਹੜਾ ਹੈ ਉਹ ਸਲੋ ਹੋ ਜਾਊਗਾ ਕਿਤੇ ਨਾ ਕਿਤੇ, ਵਰਲਡ ਵਾਈਡ ਜਿਹੜੀ ਸ਼ਿਪਿੰਗ ਹੁੰਦੀ ਹੈ। ਤੇ ਇਹਦੇ ਨਾਲ ਅਸਰ ਤਾਂ ਪੈਣਾ ਹੀ ਪੈਣਾ, ਕਿਉਂਕਿ ਬਹੁਤ ਵੱਡੀਆਂ ਕੰਪਨੀਆਂ ਆਲਰੇਡੀ ਆਪਣੇ ਸ਼ਿਪ ਰੋਕ ਚੁੱਕੀਆਂ, ਜਿਹਦੇ ਵਿੱਚੋਂ ਪੈਟਰੋਲੀਅਮ ਕੰਪਨੀ ਸ਼ੈੱਲ ਦਾ ਨਾਮ ਆਉਂਦਾ। ਇਹ ਕੱਲ ਦੀ ਤਾਜ਼ਾ ਖਬਰ ਹੈ ਕਿ ਸ਼ੈੱਲ ਨੇ ਉੱਥੋਂ ਆਪਣੇ ਸ਼ਿਪ ਲੰਘਾਉਣ ਦੇ ਉੱਤੇ ਰੋਕ ਲਾ ਦਿੱਤੀ ਹੈ। ਉਹ ਤਾਂ ਜ਼ਾਹਰ ਜਿਹੀ ਗੱਲ ਹੈ ਕਿ ਪੈਟਰੋਲ ਭਰਿਆ ਹੋਵੇ, ਗੈਸ ਭਰੀ ਹੋਵੇ ਉਹਦੇ ਵਿੱਚ ਤੇ ਟੈਂਕਰਾਂ ਦੇ ਵਿੱਚ, ਤੇ ਜੇ ਕਿਤੇ ਉੱਥੇ ਹਮਲਾ ਹੋ ਜਾਂਦਾ ਤਾਂ ਫਿਰ ਤਬਾਹੀ ਤਬਾਹੀ ਹੈ। ਇੱਕ ਤਾਂ ਸ਼ਿਪ ਗਿਆ ਕਰੋੜਾਂ ਅਰਬਾਂ ਰੁਪਈਆਂ ਦਾ, ਉਤੋਂ ਕਿੰਨੇ ਉਹਦੇ ਵਿੱਚ ਜਿਹੜੇ ਟੈਂਕਰ ਹੁੰਦੇ ਨੇ ਤੇਲ ਵਾਲੇ ਉਹ ਗਏ, ਉਹ ਸਾਰਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ। ਸੋ ਸ਼ੈੱਲ ਜਿਹੜੀ ਹੈ ਦੁਨੀਆ ਦੇ ਵਿੱਚ ਮੰਨੀ ਜਾਣ ਵਾਲੀ ਪੈਟਰੋਲੀਅਮ ਕੰਪਨੀ ਹੈ, ਜਿਹੜੀ ਯੂਕੇ ਦੇ ਵਿੱਚ ਤਾਂ ਬਹੁਤ ਸਾਰੇ ਉਹਦੇ ਪੈਟਰੋਲ ਸਟੇਸ਼ਨ ਨੇ, ਉਸ ਤੋਂ ਬਾਅਦ ਅਮਰੀਕਾ ਵਰਗੇ ਮੁਲਕਾਂ 'ਚ, ਯੂਰਪ ਦੇ ਵਿੱਚ ਨੇ। ਸੋ ਉਹਨਾਂ ਨੇ ਉੱਥੋਂ ਰੋਕ ਲਾ ਦਿੱਤੀ ਹੈ, ਕਹਿੰਦੇ ਇੱਥੋਂ ਆਪਾਂ ਜਹਾਜ਼ ਨਹੀਂ ਲੰਘਾਉਣੇ। ਉਸ ਤੋਂ ਬਾਅਦ ਸਾਊਦੀ ਅਰਬ ਦਾ ਨਾਮ ਆਉਂਦਾ, ਸਾਊਦੀ ਅਰਬ ਨੇ ਵੀ ਆਪਣੇ ਜਿਹੜੇ ਗੈਸ ਦੇ ਟੈਂਕਰ ਵਗੈਰਾ ਨੇ ਉੱਥੋਂ ਦੀ ਕੱਢਣੇ ਬੰਦ ਕਰ ਦਿੱਤੇ ਆ। ਹੁਣ ਇੱਥੇ ਹੀ ਟਿਕਦੀ ਹੈ ਸਾਰੇ ਦੇਸ਼, ਦੁਨੀਆ ਭਰ ਦੀ ਇਕਨੋਮੀ ਤੇਲ ਦੇ ਉੱਤੇ। ਜਦੋਂ ਗੈਸ ਤੇਲ ਜਦੋਂ ਆਉਣਾ ਬੰਦ ਹੋ ਜਾਵੇ ਫਿਰ ਮਹਿੰਗਾਈ ਹੁੰਦੀ ਹੈ। ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਜਦੋਂ ਤੁਹਾਡੇ ਦੇਸ਼ ਦੇ ਅੰਦਰ ਚੱਲਣ ਵਾਲੇ ਜਿਹੜੇ ਟਰੱਕ ਟਰਾਲੇ ਹੁੰਦੇ ਨੇ, ਜਿਹੜੇ ਐਕਸਪੋਰਟ ਇੰਪੋਰਟ ਕਰਦੇ ਨੇ ਜਾਂ ਉਹ ਸਾਰਾ ਕੁਝ ਢੋਂਦੇ ਨੇ, ਹਨਾ, ਕਾਰੋ ਜਿਹੜੇ ਆਪਣੇ ਵਪਾਰ ਦੇ ਵਿੱਚ ਕੰਮ ਆਉਂਦੇ ਆ, ਜਦੋਂ ਉਹਨਾਂ ਨੂੰ ਤੇਲ ਨਾ ਮਿਲਿਆ ਤੇ ਫਿਰ ਉੱਥੋਂ ਮਹਿੰਗਾਈ ਹੋਣੀ ਸ਼ੁਰੂ ਹੁੰਦੀ ਹੈ, ਫਿਰ ਕੱਲੀ ਕੱਲੀ ਚੀਜ਼ ਦਾ ਪ੍ਰਾਈਸ ਜਿਹੜਾ ਹੈਗਾ ਉਹ ਵਧਣ ਲੱਗਦਾ। ਸੋ ਇਹ ਬਹੁਤ ਵੱਡੀ ਗੱਲ ਹੈ ਕਿ ਜੇ ਪੈਟਰੋਲੀਅਮ ਕੰਪਨੀਆਂ ਨੇ ਆਪਣੇ ਸ਼ਿਪ ਲੰਘਾਉਣੇ ਉੱਥੋਂ ਬੰਦ ਕਰਤੇ ਹੈ, ਗੈਸ ਲੰਘਾਉਣੀ ਬੰਦ ਕਰਤੀ ਦੇਸ਼ਾਂ ਨੇ, ਸੋ ਫੇਰ ਕੰਮ ਭਾਈ ਖਰਾਬ ਹੈ। ਹੁਣ ਇੱਥੋਂ ਹੁਣ ਨਿਪਟਾਰਾ ਕਿਵੇਂ ਹੋਊਗਾ, ਹੁਣ ਇਹ ਗੱਲ ਹੈ ਸੋਚਣ ਵਾਲੀ। ਹੂਥੀਜ਼ ਵੀ ਕਹਿੰਦੇ ਆਪਾਂ ਪਿੱਛੇ ਨਹੀਂ ਹਟਣਾ, ਕਿਉਂਕਿ ਤੁਸੀਂ ਉਧਰ ਸੀਜ਼ ਫਾਇਰ ਕਰਵਾਓ ਤੇ ਅਸੀਂ ਇਧਰੋਂ ਬੰਦ ਕਰ ਦਿਆਂਗੇ। ਹੁਣ ਮੈਨੂੰ ਨਹੀਂ ਲੱਗਦਾ ਕਿ ਅਮਰੀਕਾ ਜਾਂ ਜਿਹੜਾ ਯੂਕੇ ਹੈਗਾ ਉਹ ਹੂਥੀਜ਼ ਦੇ ਡਰ ਦੇ ਨਾਲ ਉੱਥੇ ਸੀਜ਼ ਫਾਇਰ ਕਰਵਾ ਦੂਗਾ। ਉਹ ਗੱਲ ਵੱਖਰੀ ਹੈ ਕਿ ਇਜ਼ਰਾਈਲ ਜਦੋਂ ਚਾਵੇ ਆਪਣੇ ਵੱਲੋਂ ਉੱਥੇ ਸੀਜ਼ ਫਾਇਰ ਕਰਨਾ ਤਾਂ ਉਹ ਕਰ ਦੇਵੇ, ਪਰ ਇਹਦਾ ਹੁਣ ਨਿਪਟਾਰਾ ਕਿਵੇਂ ਹੋਊਗਾ ਜਾਂ ਫਿਰ ਇਹ ਜੰਗ ਜਿਹੜੀ ਉਹ ਵੱਧਦੀ ਜਾਊਗੀ, ਇਹਦੇ ਵਿੱਚ ਦੇਸ਼ ਇਨਵੋਲਵ ਹੁੰਦੇ ਜਾਣਗੇ, ਇਹ ਆਉਂਦੇ ਦਿਨਾਂ ਦੇ ਵਿੱਚ ਪਤਾ ਲੱਗ ਜਾਊਗਾ, ਸਾਰੀ ਸਥਿਤੀ ਜਿਹੜੀ ਹੈ ਉਹ ਕਲੀਅਰ ਹੋ ਜਾਊਗੀ ਜੀ।
ਜੀ ਦਲਜੀਤ ਸਿੰਘ, ਤੁਹਾਨੂੰ ਤੁਹਾਡੇ ਨਾਲ ਜੁੜਨ ਦੇ ਲਈ, ਕਹਿ ਲਓ ਕਿ ਸਾਰੀ ਜਾਣਕਾਰੀ ਸਾਰੇ ਦਰਸ਼ਕਾਂ ਨੂੰ ਦੇਣ ਦੇ ਲਈ।
ਬਹੁਤ ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਜੀ, ਧੰਨਵਾਦ ਜੀ।
ਜੀ, ਤੇ PRIDE PUNJAB TV ਦੇਖ ਰਹੇ ਦਰਸ਼ਕਾਂ ਤੋਂ ਲਵਾਂਗੇ ਇਜਾਜ਼ਤ, ਧੰਨਵਾਦ।